ਪੱਕੇ ਤੌਰ ਤੇ ਕੈਨੇਡਾ ਦਾ ਵਸਨੀਕ ਬਣ ਗਿਆ ਹੈ। ਕੌਣ ਆਇਆ ਦੱਸ ਲੋਕਾਂ ਨੂੰ ਆਦਮ ਵਾਲਿਆ? ਸ਼ਮੀਰ ਖਾਨ ਅਜੇ ਮੇਲੇ ਤੇ ਆਇਆ ਹੋਇਆ ਹੈ।
ਤੇ ਨਾਲ ਹੀ ਕਹਿੰਦੇ ਐਕਸ਼ਨ ਬੜੇ ਬਣਾਉਂਦਾ, ਨਜ਼ਾਰਾ ਲੋਕਾਂ ਨੂੰ ਲਿਆਉਂਦਾ। ਗੋਸ਼ਾ ਕਹਿੰਦੇ ਰੌਂਤੇ ਵਾਲਾ ਗਰਾਊਂਡ 'ਚ ਆ ਗਿਆ ਹੈ। ਜਿਹੜੇ ਜਿਹੜੇ ਸ਼ਨੀ ਆਦਮ ਵਾਲੀਏ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਆਦਮਵਾਲ ਪਿੰਡ ਆ ਮਲੇਰਕੋਟਲੇ ਜ਼ਿਲ੍ਹੇ ਦਾ, ਤੇ ਮੈਂ ਜੇ ਕਹਾਂ ਵੀ ਇਹ ਝੰਡਿਆ ਕਿਹਦਾ, ਇਹ ਕਹਿੰਦੇ ਗੁਰਮਾਂ ਵਾਲੇ ਭਾਊ ਦਾ ਸ਼ਾਗਿਰਦ ਹੈ ਨੌਜਵਾਨ ਗੱਭਰੂ। ਤੇ ਜਿਹੜਾ ਕਹਿੰਦੇ ਮੇਰੇ ਵੀਰ ਅੱਜ ਦੇ ਸਮੇਂ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਬਣੂਗਾ 65 ਜਾਫੀਆਂ ਦੇ ਵਿੱਚ ਹੈ। ਤੇ ਮੁੰਡੇ ਦੀ ਗੱਲ ਹੁੰਦੀ ਹੈ ਜੇ ਖੇਪੜ ਤੇ ਰਿਸ਼ਪਾਲ ਦਾ ਮੈਚ ਹੈ, ਰੌਂਦੇ ਨੇ ਇੱਧਰ ਕਿੱਧਰ ਇਹਨਾਂ ਟੀ-ਸ਼ਰਟ ਲਾ, ਅਗਲੇ ਨੇ ਚੈੱਕ ਕਰਨਾ, ਅਗਲੇ ਨੇ ਉਹ ਮਾਰਨਾ ਜਿਹਦੇ ਵਿੱਚ ਆਪਾਂ ਸਾਰਿਆਂ ਨੇ ਮਿੱਟੀ ਨਾਲ ਮਿੱਟੀ ਹੋਣਾ। ਤੇ ਰੌਂਤੇ ਵਾਲਾ ਅੱਜ ਦੇ ਕਾਲੀ ਨਿੱਕਰ ਪਾਈ ਫਿਰਦਾ ਸ਼ਮੀਰ ਖਾਨ, ਅੱਜ ਕੁਝ ਨਾ ਕੁਝ ਕਰਕੇ ਜਾਊ ਇਹ, ਐਨ ਗੱਲ ਬਣਾ ਕੇ ਜਾਊ। ਰੌਂਤੇ ਵਾਲਾ ਕਹਿੰਦੇ ਮੇਲਾ ਬਣਾਉਂਦਾ ਜਿਹੜਾ ਮੇਲੇ ਤੇ ਆਉਂਦਾ ਹੈ। ਪਰ ਫੌਜੀ ਇਹਦਾ ਫੱਗੂ ਪਿੰਡ ਹੈ। ਪਹਿਲੀ ਰੇਡ ਪਾਉਣ ਦੇ ਲਈ ਉੱਪਰ ਨਹੀਂ ਵੱਜਿਆ ਹੁਣ।
ਕਿਰਪਾ ਕਰਕੇ ਬੇਨਤੀ ਹੈ ਭਾਈ, ਹੁੱਕ ਵਾਲਾ ਵੀਰ ਧਿਆਨ ਦੇਵੇ। ਇਧਰ ਇੱਕ ਮੁੰਡਾ ਆਇਆ ਜਖੇਪਲ ਵਾਲਾ।
ਉਹ ਧਿਆਨ ਤਾਂ ਦਿੰਦਾ, ਪਰ ਤਿੰਨ ਜਿਹੜੇ ਨਾਲ ਬੈਠੇ ਉਹ ਧਿਆਨ ਘੱਟ ਦੇ ਦਿੰਦੇ ਆ।
ਉਹਦੇ ਛਾਤੀ ਤੇ ਮੇਜਰ ਮਿਰਗ ਖੀਰੇ ਵਾਲੇ ਦਾ ਨਾਮ ਲਿਖਿਆ ਹੈ, ਲਹਿਰੇ ਵਾਲੇ ਹੈ। ਨਾ ਤੇ ਕਬੱਡੀ ਚੈੱਕ ਨੇ ਸੋਚਣਾ ਵੀ ਇੰਨਾ ਜਲਦੀ ਮੇਜਰ ਮਿਰਗ ਦਾ ਨਾਮ ਲੋਕਾਂ ਦੀਆਂ ਛਾਤੀਆਂ ਦੇ ਉੱਪਰ, ਲੋਕਾਂ ਦੀਆਂ ਬਾਹਾਂ ਉੱਪਰ ਆ ਜਾਏਗਾ ਕਿ ਮਾਪੇ ਤੈਨੂੰ ਘੱਟ ਰੋਣਗੇ, ਬਹੁਤਾ ਰੋਣਗੇ ਦਿਲਾਂ ਦੇ ਜਾਨੀ।
ਮਾਪੇ ਤੈਨੂੰ ਘੱਟ ਰੋਣਗੇ, ਮੇਜਰ ਮਿਰਗ ਦੇ ਘਾਟੇ, ਸੁਖਮਨ ਚੋਹਲੇ ਦੇ ਘਾਟੇ, ਅੰਬੀ ਬਾਈ ਹੁਣਾਂ ਦੇ ਘਾਟੇ, ਇਹ ਕਬੱਡੀ ਜੱਟ ਨੂੰ ਨਹੀਂ ਪੂਰੇ ਹੋਣੇ ਮੇਰੇ ਵੀਰੋ। ਵੀ ਕਿਹਦੇ ਪੈਰ ਦੀ ਮਿੱਟੀ ਚੱਕ ਕੇ ਸਿਰ ਤੇਰੇ ਤੋਂ ਵਾਰਦੇ ਆ। ਇੱਕ ਵਾਰੀ ਤੇ ਆਖ ਪਾਰਸਾ, ਸਭ ਕੁਝ ਤੈਥੋਂ ਹਾਰਦੇ ਆ। ਦਿਲ ਦੇ ਦਿਲ ਵਿੱਚ ਰਹਿਣ ਵਾਲਿਆ, ਕਾਹਤੋਂ ਦਿਲ ਵਿੱਚੋਂ ਕੱਢ ਗਿਆ।
ਇੰਨਾ ਸੌਖਾ ਮਿਲਿਆ ਨਹੀਂ ਸੀ ਜਿੰਨਾ ਸੌਖਾ ਛੱਡ ਗਿਆ। ਇੰਨਾ ਸੌਖਾ ਮਿਲਿਆ ਨਹੀਂ ਸੀ ਜਿੰਨਾ ਸੌਖਾ ਛੱਡ ਗਿਆ। ਆ ਕਹਿੰਦੇ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿੰਦਾ ਹੈ ਤੇ ਪੰਜਾਬ ਦਾ ਸੀਜ਼ਨ ਦੇ ਲਈ ਲਹਿਰੇ ਵਾਲਾ ਖੇਡਣ ਦੇ ਲਈ ਆਉਂਦਾ ਹੈ, ਪਰ ਸ਼ੌਂਕ ਹੀ ਇਹਦੇ ਮੇਲੇ ਖੇਡ ਕੇ ਫੇਰ ਵਾਪਸ ਚਲਾ ਜਾਂਦਾ ਹੈ। ਇਹ ਸ਼ਮੀਰ ਖਾਨ ਆ ਜਿਹੜੇ ਮੋਗੇ ਵਾਲਾ ਹੈ, ਰੌਂਤੇ ਵਾਲਾ ਗੋਸ਼ਾ ਹੈ, ਆ ਇਹਦੇ ਟਾਈਮ ਦਾ ਵੱਡਾ ਨਾਮ ਹੈ। ਆ ਕਹਿੰਦੇ ਨੌਜਵਾਨ ਇਸ ਵੇਲੇ ਮੁਕਾਬਲਾ ਮਾਲਾ ਕਰਦਾ ਹੈ ਲੱਖੀ ਨੌਜਵਾਨ। ਲੱਖੀ ਨੇ ਮੁਕਾਬਲਾ ਸੋਹਣਾ ਕੀਤਾ, ਨੰਬਰ ਰੇਡਰ ਦਾ ਹੈ। ਮੇਰੀ ਬੇਨਤੀ, ਰੱਲੀ ਤੇ ਘੰਮੀ ਤਾਜਪੁਰਾ ਸਾਡੇ ਮੁਕਾਬਲੇ ਵਾਸਤੇ ਕਾਲਾ ਵੀਰ ਓਕੇ।
ਸ਼ੇਰਾ ਰੱਲੀ ਤੇ ਕੰਮੀ ਤਾਜਪੁਰੇ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਜਿਹੜਾ ਰੱਲੀ ਤੇ ਕੰਮੀ ਤਾਜਪੁਰਾ ਆ ਕਹਿੰਦੇ ਮੈਂਬਰ ਹੈ ਮੇਰੇ ਵੀਰੋ, ਰੇਡ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਗੱਭਰੂ।
ਇੱਕ ਪਾਸੇ ਕਾਲਾ ਜਖੇਪਲ ਹੈ, ਪਹਿਲੀ ਤੇ ਸੰਤੇ ਬੰਤੇ ਦਾ ਜ਼ਿਕਰ ਹੋਇਆ, ਰਾਜ ਜਖੇਪਲ ਬਹੁਤ ਚੋਟੀ ਦਾ ਖੇਡਿਆ, ਉਹਦੀਆਂ ਗੱਲਾਂ ਕਹਿੰਦੇ ਮੇਰੇ ਵੀਰੋ ਪੂਰੇ ਵਰਲਡ ਦੇ ਵਿੱਚ ਹੋਈਆਂ। ਪੰਮੀ ਬਾਈ ਨੇ ਗੀਤਾਂ ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਜਖੇਪਲ ਮਸ਼ਹੂਰ ਕੀਤਾ। ਪੂਰਨ ਭਲਵਾਨ ਨੇ ਭਲਵਾਨੀ ਦੇ ਜ਼ਰੀਏ ਜਖੇਪਲ ਮਸ਼ਹੂਰ ਕਰਿਆ। ਅੱਜ ਦੇ ਸਮੇਂ ਦੇ ਵਿੱਚ ਆਹ ਮੁੰਡਿਆਂ ਦਾ ਜ਼ਿਕਰ ਖੇਡ ਮੈਦਾਨਾਂ ਦੇ ਵਿੱਚ ਹੁੰਦਾ ਹੈ। ਤੇ ਅਸ਼ਪਾਲ ਪਿੰਡ ਕਦੇ ਉਸੇ ਇਲਾਕੇ ਦਾ ਕੋਟ ਦਾ ਪਿੰਡ ਬੜਾ ਮਸ਼ਹੂਰ, ਕਦੇ ਰੂੜੇ ਕੇ ਦੀਆਂ ਗੱਲਾਂ। ਇਹ ਵੀ ਕਾਲਿਆ ਤੇਰੇ ਇਲਾਕੇ ਦੇ ਮੁੰਡੇ ਆ ਤੇ ਕਰਦੇ ਸਿਫਤ ਚੋਬਰਾਂ ਦੀ।
ਆਹ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਵਧਿਆ ਹੋਇਆ ਹੈ। ਅਸਪਾਲ ਕਲਾਂ ਪਿੰਡ ਕੋਟ ਦੇ ਲਾਗੇ ਹੈ। ਇਹ ਭਾਨੇ ਸਿੱਧੂ ਦੇ ਪਿੰਡਾਂ ਦੇ ਹੈ। ਸ਼ੀਪੇ ਗਿੱਲ ਦਾ ਕੋਟ ਦਾ ਪਿੰਡ ਹੈ। ਸੀਪਾ ਸਪਾਲ ਕਹਿੰਦਾ ਵੀ 1 ਦਸੰਬਰ ਨੂੰ ਅਸਪਾਲਾਂ ਦੇ ਵਿੱਚ ਵੱਡਾ ਮੇਲਾ ਕਰਾਉਣਾ ਹੈ। ਅੱਜ ਟੀਵੀ 31 ਮਾਨਸਾ ਮੇਲੇ ਨੂੰ Live ਕਰ ਰਹੀ ਹੈ। ਮੇਲਾ ਚੋਟੀ ਦਾ ਹੈ। ਮੈਨੂੰ ਲੱਗਦਾ ਵੀ ਹਲੇ ਤੱਕ ਮੀਨਾ ਜਖੇਪਲ ਵਾਲਾ ਨਹੀਂ ਆਇਆ, ਕਿਉਂ ਕਾਲਿਆ ਮੀਨਾ ਲੇਟ ਆ ਰਿਹਾ ਹੈ। ਆ ਤੇ ਰਿਹਾ ਪਰ ਥੋੜਾ ਲੇਟ ਹੈ। ਢੋਲੀ ਵਾਲੀਆਂ ਜੱਸਾ ਲੈ ਕੇ ਪੁੱਜੂ ਮੈਨੂੰ ਲੱਗਦਾ ਹੈ ਜਖੇਪਲ ਵਾਲੇ ਮੀਣੇ ਨੂੰ ਇੱਥੇ ਲੇਟ।
ਇਹ ਵੀ ਕਾਲਿਆ ਰਾਜ ਜਖੇਪਲ ਦਾ ਮੁੰਡਾ ਦੂਜੀ ਟੀਮ 'ਚ ਖੇਡਦਾ ਜੇ ਇਸੇ 'ਚ ਹੀ ਖੇਡਦਾ, ਉਹਦੀਆਂ ਵੀ ਗੱਲਾਂ ਹੁੰਦੀਆਂ।
ਉਹਦੇ ਸੱਟ ਲੱਗੀ ਹੋਈ ਹੈ, ਉਹਦੇ ਸੱਟ ਲੱਗੀ ਹੋਈ ਹੈ, ਖੇਡਦਾ ਇਸੇ ਟੀਮ ਦੇ ਵਿੱਚ ਹੀ ਹੈ।
ਗੋਸ਼ਾ ਰੌਂਤੇ ਵਾਲਾ ਪਰ ਮੈਂ ਕਬੱਡੀ ਕਦੇ ਫੌਜੀ ਰੌਂਤੇ ਦੀ ਗੱਲ ਹੋਈ, ਕਦੇ ਮੇਰੇ ਵੀਰੋ ਮੀਤੇ ਰੌਂਤੇ ਦੀਆਂ ਗੱਲਾਂ ਹੋਈਆਂ। ਆ ਕਹਿੰਦੇ ਜਦੋਂ ਆਈ ਤੇ ਆ ਗਿਆ, ਇਹਨੇ ਕਹਿੰਦੇ ਮੇਰੇ ਵੀਰੋ ਬਹੁਤ ਨੂੰ ਵਕਤ ਪਾਉਣਾ ਹੈ। ਜਿਹੜਾ ਕਰਕੇ ਵੱਡਾ ਭਰਾ ਸਾਡਾ ਇਹ ਵੀ ਕਹਿੰਦੇ ਟੋਪਰ ਰਿਹਾ ਤੇ ਬੂੰਦੀ ਨੇ ਕਹਿੰਦੇ ਦੁਨੀਆ ਦੇ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਆਪਦੀ ਜਾਫ ਦੇ ਜ਼ਰੀਏ ਲੋਕਾਂ ਤੋਂ ਭੰਗੜੇ ਪਵਾਏ ਆ। ਜੱਟ ਵਾਲੇ ਸ਼ੌਕ ਦੀ ਗੱਲ ਹੁੰਦੀ ਹੈ, ਉਹ ਨੰਬਰ ਕਹਿੰਦੇ ਰੇਡਰ ਦੇ ਨਹੀਂ ਜੁੜਿਆ।
ਸੱਤਾ ਮੈਂਬਰ ਸਪਾਲਾ ਵਾਲਾ ਨੰਬਰ ਜੋੜਦਾ ਹੈ, ਮੌਜੂਦਾ ਪੰਚਾਇਤ ਮੈਂਬਰ ਹੈ ਸੱਤਾ ਸਪਾਲਾ ਵਾਲਾ, ਜਿਹੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੈ। ਜਦੋਂ ਪਿੰਡ ਮੇਲਾ ਹੋਇਆ, ਮੋਟਰਸਾਈਕਲ ਸਨਮਾਨ ਦੇ ਵਿੱਚ ਇਹਦੇ ਯਾਰਾਂ ਦੋਸਤਾਂ ਨੇ ਦਿੱਤਾ ਹੈ। ਲੈ ਸੱਤਿਆ, ਤੈਨੂੰ ਲੰਮਾ ਸਮਾਂ ਹੋ ਗਿਆ ਹੈ, ਖੇਡ ਕਬੱਡੀ ਖੇਡਦੇ ਆ। ਆਹ ਖਿਡਾਰੀ ਦਾ ਕਹਿੰਦੇ ਜਦੋਂ ਆਪਾਂ ਸਰੋਲੇ ਵਾਲੇ ਤੋਂ ਸਰਦੂਲਗੜ੍ਹ ਨੂੰ ਜਾਂਦੇ ਆ ਤੇ ਸੱਜੇ ਪਾਸੇ ਸੜਕ ਮੁੜਦੀ ਕਾਲੇ ਵਾਲੀ ਮੰਡੀ ਨੂੰ। ਆਹ ਖਿਡਾਰੀ ਦਾ ਰੋੜੀ ਟੱਪ ਕੇ, ਰੋਡ ਟੱਪ ਕੇ ਫੱਗੂ ਪਿੰਡ ਆਉਣਾ ਹੈ। ਇਹ ਬੜੀ ਦੂਰੋਂ ਚੱਲ ਕੇ ਆਇਆ ਹੈ। ਫੌਜੀ ਫੱਗੂ ਵਾਲਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਆਓ ਅਗਲੀ ਰੇਡ ਫਿਰ ਪਾਉਣ ਦੇ ਲਈ ਨੌਜਵਾਨ ਖਿਡਾਰੀ ਵਧਿਆ ਹੋਇਆ ਹੈ। ਚਾਰ ਦੇ ਆਦਮ ਵਾਲੀਆਂ ਸ਼ਮੀਰ ਖਾਨ ਹੈ, ਗੁਰਮਾ ਵਾਲੇ ਭਾਊ ਨੇ। ਦੋ ਮੱਲ ਸਾਡੀ ਖੇਡ ਕਬੱਡੀ ਨੂੰ ਇਦਾਂ ਦੇ ਚੱਟ ਕੇ ਦਿੱਤੇ ਆ। ਗੱਲਾਂ ਸ਼ਮੀਰ ਖਾਨ ਦੀਆਂ, ਗੱਲਾਂ ਕਹਿੰਦੇ ਬਿੱਲੇ ਗੁਰਮਾ ਦੀਆਂ ਹੋਣ। ਐਨ ਦੁਨੀਆ ਦੇ ਵਿੱਚ ਨਾਮ ਬਣਾਇਆ ਹੈ ਤੇ ਭਦੌੜ ਦੇ ਮੇਲੇ ਤੇ ਵੱਡੀ ਗੱਡੀ ਸਨਮਾਨ ਦੇ ਵਿੱਚ ਉਹ ਭਾਊ ਗੁਰਮਾ ਨੂੰ ਮਿਲ ਗਏ ਹੈ। ਅਗਲੀ ਰੇਡ ਮੋਗੇ ਜ਼ਿਲ੍ਹੇ ਦੇ ਰੌਂਤੇ ਪਿੰਡ ਦਾ ਗੋਸ਼ਾ ਪਾਉਣ ਦੇ ਲਈ ਵਧਿਆ ਹੋਇਆ ਹੈ।
ਗੋਸ਼ਾ ਵਧਿਆ ਹੋਇਆ। ਚੱਕ ਰਾਮ ਸਿੰਘ ਵਾਲੇ ਦੇ ਮੇਲੇ ਤੇ ਭਾਊ ਨੂੰ ਕਹਿੰਦੇ ਗੱਡੀ ਸਨਮਾਨ ਦੇ ਵਿੱਚ ਦਿੱਤੀ ਗਈ ਹੈ। ਆ ਰੌਂਤੇ ਵਾਲਾ ਸਮੇਂ ਸਮੇਂ ਤੇ ਪ੍ਰਸਿੱਧ ਖਿਡਾਰੀਆਂ ਨੂੰ ਜਨਮ ਦਿੱਤਾ ਹੈ।
ਪਰ ਲੱਕੀ ਆ ਸਾਡਾ ਫਤਿਹਗੜ੍ਹ ਛੰਨਾ ਦੀ ਧਰਤੀ ਹੈ। ਚੋਬਰ ਦੇ ਚਰਚੇ ਹੁੰਦੇ, ਜਿੱਥੋਂ ਦੇ ਭੂਰੀ ਦੀਆਂ, ਜਿੱਥੋਂ ਦੇ ਪੱਟੂ ਦੀਆਂ, ਜਿੱਥੋਂ ਦੇ ਜਾਦੇ ਛੰਨਾ ਵਾਲੇ ਦੀਆਂ ਗੱਲਾਂ ਹੁੰਦੀਆਂ। ਜਾਦੇ ਦਾ ਜੋ ਬਰਥਡੇ ਹੈ, ਉਹਨੂੰ ਮੁਬਾਰਕਬਾਦ ਹੈ। ਬੈਠਾ ਵਿੱਚ ਕੈਨੇਡਾ ਦੇ ਮੇਰੇ ਵੀਰੋ ਆਨੰਦ ਮਾਣਦਾ ਹੋਣਾ ਵੀ ਤੈਨੂੰ ਹੈਪੀ ਬਰਥਡੇ ਯਾਰਾ ਵੇ।
ਮਹਿੰਗੇ ਮੁੱਲ ਦੀ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਵੇ। ਜਿਹੜਾ ਮੇਲਾ ਕਾਲੇ ਦੇ ਵਿੱਚ ਹੋਇਆ ਹੈ ਤੇ ਜਿਹੜਾ ਮੇਲਾ ਲਹਿਰੇ ਵਾਲਾ ਬਰਨਾਲੇ ਦੇ ਵਿੱਚ ਹੋਇਆ ਹੈ, ਉਹ ਮੇਲੇ ਦੇ ਰਿਕਾਰਡ ਵੀ ਹੁਣ ਕਿਸੇ ਕਿਸੇ ਮੇਲੇ ਨੇ ਤੋੜਨੇ ਹੈ। ਐਨ ਮੁੰਡਾ ਲਾ ਕੇ ਤਕੜਾ ਜੱਫਾ ਜਖੇਪਰ ਵਾਲਾ ਬੱਲੇ ਬੱਲੇ ਕਰਾ ਗਿਆ ਹੈ। ਫੌਜੀ ਫੱਗੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪੰਜਾਬ ਤੇ ਹਰਿਆਣਾ ਦੀ ਹੱਦ ਦੇ ਵਿੱਚ ਰੋੜੀ ਪਿੰਡ ਹੈ, ਰੋੜੀ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਇਹ ਕਹਿੰਦੇ ਨੌਜਵਾਨ ਹਰਿਆਣੇ ਤੋਂ ਚੱਲ ਕੇ ਆਇਆ ਹੈ, ਜ਼ਿਲ੍ਹੇ ਸਰਸੇ ਦੇ ਫੱਗੂ ਪਿੰਡ ਦਾ ਫੌਜੀ ਕਬੱਡੀ ਪਾ ਰਿਹਾ ਹੈ। ਇਸ ਸਾਲ ਮੇਜਰ ਲੀਗ ਫੈਡਰੇਸ਼ਨ ਦੇ ਮੇਲੇ ਦੇ ਉੱਪਰ ਸਿਰੇ ਦੀਆਂ ਰੇਡਾਂ ਪਾਈਆਂ ਹੈ। ਲੈ ਵੀ ਲੱਖੀ ਡਬਲ ਟੱਚ ਤੇ ਨੰਬਰ ਰੇਡਰ ਦਾ ਹੈ। ਰੇਡ ਪੈ ਗਈ ਲਹਿਰੇ ਵਾਲਾ ਕਰ ਦੇ।
ਰੇਡ ਸ਼ੈਤਾਨ ਵਾਲਾ ਗੱਭਰੂ ਫੇਰ ਅੱਗੇ ਨੂੰ ਵਧਿਆ ਹੋਇਆ। ਚੱਲ ਮੇਲੇ ਨੂੰ ਚੱਲੀਏ, ਪਾ ਲਾ ਗੇਅਰ ਤੂੰ ਗੱਡੀ ਦਾ। ਖਿੱਲਣ ਪਿੰਡ ਵਿੱਚ ਮੇਲਾ ਲੱਗਿਆ, ਲੱਗਿਆ ਖੇਡ ਕਬੱਡੀ ਦਾ। ਖਿੱਲਣ ਪਿੰਡ ਹੈ, ਅੱਜ ਚਰਚੇ ਸਾਡੀ ਮਾਂ ਖੇਡ ਕਬੱਡੀ ਦੇ ਹੋ ਰਹੇ ਆ ਮੇਰੇ ਵੀਰੋ। ਸ਼ਮੀਰ ਖਾਨ, ਸ਼ਨੀ ਆਦਮ ਵਾਲੀਆ, ਗੁਰਮਾ ਵਾਲੇ ਭਾਊ ਦਾ ਸ਼ਾਗਿਰਦ ਆ, ਵੀ ਮਿਹਨਤ ਕਰਨੀ ਪੈਂਦੀ ਸਾਰੇ ਛੱਡ ਉਸਤਾਦਾਂ ਨੂੰ।
ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਐਵੇਂ ਰੇਡ ਫੌਜੀ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਆਇਆ, ਤੀਜੀ ਰੇਡ ਬੰਦ ਹੈ। ਫਿਰ ਮੈਦਾਨ 'ਚ ਨੌਜਵਾਨ ਕਬੱਡੀ ਪਾ ਰਿਹਾ ਰੱਲੀ ਤੇ ਕੰਮੀ ਕਲੱਬ
ਭਾਈ ਰੱਲੀ ਆ ਗਈ ਹੈ, ਕੰਮੀ ਕਲੱਬ ਤਾਸ਼ਪੁਰੇ ਦੀ ਟੀਮ ਗਰਾਊਂਡ 'ਚ ਆਵੇ। ਕੰਮੀ ਕਲੱਬ ਤਾਸ਼ਪੁਰਾ, ਇਹ ਟੀਮ ਜਿਹੜੀ ਗਰਾਊਂਡ ਦੇ ਵਿੱਚ ਪੁੱਜਾਵੇ। ਬਾਗੜੀ ਰੱਲੀ ਕਰੋ ਤੁਸੀਂ, ਆਓ ਭਰਾਵਾਂ ਦਾ ਗਰਾਊਂਡ ਦੇ ਨੇੜੇ। ਕੰਮੀ ਕਲੱਬ ਤਾਸ਼ਪੁਰਾ, ਪੀਤੂ ਉਹਨਾਂ ਨੂੰ ਮੇਰੀ ਬੇਨਤੀ ਹੈ, ਉਹ ਜਿਹੜੇ ਗਰਾਊਂਡ ਦੇ ਵਿੱਚ ਆ ਜਾਣਗੇ। ਕੰਮੀ ਕਲੱਬ ਤਾਸ਼ਪੁਰੇ ਦੀ ਟੀਮ ਆ, ਉਹ ਤੋਂ ਅਗਲਾ ਮੈਚ ਵੀ ਕਰੇ ਬੋਲੀ ਭਰਾ ਬਣੇ।
ਅਗਲਾ ਮੈਚ ਲੁੱਦਰ ਬੋਹਾ ਤੇ ਰੋਟੂ ਉਲਕ, ਇਹ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਣ। ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਗੋਸ਼ਾ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮੇਜਰ ਲੀਗ ਦੇ ਸਾਰੇ ਮੇਲਿਆਂ ਦਾ ਅੰਡਰ 21 ਦਾ ਬਾਗੜੀ ਮੱਲੜੀ ਵਾਲਾ ਕਹਿੰਦੇ ਹਰਿਆਣੇ ਤੋਂ ਚੱਲ ਕੇ ਆਇਆ ਹੈ ਤੇ ਮੋਟਰਸਾਈਕਲ ਦਾ ਜੇਤੂ ਬਣਿਆ ਹੈ। ਉਸੇ ਲੀਗ ਦੇ ਵਿੱਚੋਂ ਜਾਫੀਆਂ ਦੇ ਤੌਰ ਤੇ ਜਸ਼ਨ ਕਲਿਆਣ ਸੁੱਖੇ ਨੇ, ਨਿੱਕੂ ਦੇ ਵੀਰ ਨੇ ਮੋਟਰਸਾਈਕਲ ਜਿੱਤ ਕੇ ਬੱਲੇ ਬੱਲੇ ਕਰਾਈ ਹੈ। ਮੇਰੀ ਬਾਗੜੀ ਕੋ ਮਾਣ ਹੈ ਸਾਡੀ ਖੇਡ ਕਬੱਡੀ ਦਾ, ਜਿਉਂਦਾ ਰਹੇ ਨੌਜਵਾਨ ਹੈ। ਜ਼ਿਲ੍ਹੇ ਸਰਸੇ ਨੂੰ ਮਾਣ ਦਿੱਤਾ ਹੈ ਮੱਲੜੀ ਵਾਲੇ ਬਾਗੜੀ ਨੇ ਤੇ ਜ਼ਿਲ੍ਹੇ ਸਰਸੇ ਦਾ ਪਹਿਲਾ ਖਿਡਾਰੀ ਅੰਤਰਰਾਸ਼ਟਰੀ ਬਣਨ ਦਾ ਮਾਣ ਉਹ ਵੀ ਮੱਲੜੀ ਪਿੰਡ ਨੂੰ ਜਾਂਦਾ ਲਹਿਰੇ।